ਜਦੋਂ ਸ਼ਹੀਦੀ ਦਿਹਾੜੇ ਆਉਂਦੇ ਨੇ ਤੇ ਦੁਨੀਆ ਭਰ ਦੇ ਵਿੱਚ ਇਹਨਾਂ ਲਾਸਾਨੀ ਸ਼ਹੀਦਾਂ ਤਾਂ ਨੂੰ ਸ਼ਹੀਦੀਆਂ ਨੂੰ ਯਾਦ ਕੀਤਾ ਜਾਂਦਾ ਹੈ ਅਤੇ ਹਰ ਕੋਈ ਵਿਅਕਤੀ ਆਪੋ ਆਪਣੇ ਤਰੀਕੇ ਨਾਲ ਆਪਣੇ ਸ਼ਰਦਾ ਦੇ ਫੁੱਲ ਭੇਂਟ ਕਰਦਾ ਹੈ ਹੁਣ ਖਬਰ ਮਿਲ ਰਹੀ ਆ ਕਿ 5 ਵਰਿਆਂ ਦੀ ਇੱਕ ਬਾਲੜੀ ਨੇ ਇੱਕ ਧਾਰਮਿਕ ਕਲਪਤਾ ਦੇ ਵਿੱਚ ਆਪਣਾ ਉਹਨਾਂ ਨੂੰ ਸ਼ਰਦਾ ਤੇ ਸਤਕਾਰ ਭੇਂਟ ਕੀਤਾ ਉਹ ਵੇਲਾ ਜਦੋਂ ਛੋਟੇ ਸਾਬਜ਼ਾ ਦੇ ਜ਼ਾਲਮ ਦੀ ਕਚਹਿਰੀ ਵਿੱਚ ਖੜੇ ਐ ਅਤੇ ਉਹਨਾਂ ਨੇ ਆਖਰੀ ਬਚਨ ਕੀਤੇ ਐ ਇਹ ਛੋਟੀ ਬੱਚੀ ਗੁਰਦਾਸਪੁਰ ਦੇ ਕਸਬਾ ਫਤੇਗੜ ਚੂੜੀਆਂ ਦੇ ਪਿੰਡ ਪਰਾਚਾ ਦੀ ਰਹਿਣ ਵਾਲੀ ਗੁਰਨੂਰ ਕੌਰ ਦੱਸੀ ਜਾ ਰਹੀ ਹੈ ਜਿਸ ਨੇ ਆਪਣਾ ਸ਼ਰਧਾ ਅਤੇ ਸਤਕਾਰ ਇਸ ਕਬਤਾ ਦੇ ਰਾਹੀਂ ਪੇਂਟ ਕੀਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਦੀ ਚੱਲਦਾ ਬਤਾਨ ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦੇ ਬੜੀ ਬਹਿਰਾਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕੀਤੀ ਹੋਵੇਗੀ ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ਬਾਨ ਇੰਨਾ ਵੱਡਾ ਵਜ਼ੀਰ ਤੇ ਇਨੀ ਨਿਚਕ ਪਰੇਦਰਬਾਰ ਸ਼ਰੀਅਮ ਗੁਸਤਾਖੀ ਦੀ ਸਜ਼ਾ ਮੌਤ ਹੈ ਸਜ਼ਾ ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ ਸੁਬਾਨ ਸੰਭਾਲ ਕੇ ਬੋਲ ਬੇਖੋ ਬੇਖੋ ਦੇਹਾ ਕਿਉਂਕਿ ਅਸੀਂ ਗੁਰਦੇਵ ਸਿੰਘਾ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ ਕਿਸੇ ਦੇ ਅੰਗੇ ਪਹੁੰਚ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੁੰਦਾ ਹੈ ਕਮਜ਼ੋਰ ਦੀ ਤਾਕਤ ਬਣ ਵਾਲਾ ਬੰਦਾ ਸਿੰਘ ਹੁੰਦਾ ਉਹ ਸਿੰਘੋ ਇਹਨਾਂ ਲਈ ਪ੍ਰਾਹ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਇਹਦੇ ਵਿੱਚ ਉਹਨਾਂ ਦਾ ਕਤਲ ਕੀਤਾ ਇਹਦੇ ਵਿੱਚ ਨਾ ਉਹਨੂੰ ਕਤਲ ਲਈ ਕੁਰਬਾਨੀ ਕਹਿੰਦੇ ਨੇ ਤੁਸੀਂ ਉਸ ਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰ ਦਿਓ ਲਬਜ਼ਾ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਗੋਬਿੰਦ ਦੇ ਗੁਨਾਹ ਤੇ ਪ੍ਰਧਾਨਿਕ ਪਾ ਸਕਦੇ ਉਹਨਾਂ ਦੀ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਦੇ ਮਲੇਰ ਕੋਟਲਾ ਦੇ ਕਰਨਗੇ ਜਿਨ੍ਹਾਂ ਦੇ ਤੁਸੀਂ ਬੇਗੁਨਾਹ ਹੋ ਦੱਸੋ ਫਿਰ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਨਾਂ ਦੁਸ਼ਮਨਾਂ ਨੂੰ ਮੈਂ ਗੋਬਿੰਦ ਕੋਲ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਨਾ ਤੇ ਉਹ ਮੈਂ ਜ਼ਰੂਰ ਲਵਾਵਾਂਗਾ ਮੈਦਾਨ ਦੇ ਜੰਗ ਵਿੱਚ ਇਹ ਮੇਰੇ ਗੁਨਾਹਕਾਰ ਨਹੀਂ ਹਾਂ ਔਰਤਾਂ ਦੇ ਬੱਚਿਆਂ ਕੋਲ ਬਦਲਾ ਨਹੀਂ ਲਿਆ ਜਾਂਦਾ ਮੈਂ ਚੁਣਨਾ ਹਾਂ ਇਨਸਾਨੀਅਤ ਨਾਤੇ ਗੋਬੀ ਨਿਮਾਤ ਤੇ ਉਹਦੇ ਬੱਚਿਆਂ ਨੂੰ ਰਹਿ ਆ ਕਰ ਦਿੱਤਾ ਜਾਵੇ ਖਾਨ ਸਾਹਿਬ ਤੁਸੀਂ ਇੱਕ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਮੈਂ ਵੀ ਇਨਸਾਫ ਦੀ ਤਕੀਨ ਰੱਖਦਾ ਹਾਂ ਨਵਾਬ ਸਾਹਿਬ ਦੀ ਮਰਤੀ ਤੇ ਜਨਤਾ ਦੀ ਖਵਾਇਜ ਨੂੰ ਜਦ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲ ਇਹ ਤਾਂ ਪੁੱਛਦਾ ਕਿ ਆਜ਼ਾਦੋਂ ਕੀ ਕੀ ਕਰਨਗੇ ਉਹ ਹੀ ਕਰਨਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀ ਆ ਸੰਗਾ ਦੀ ਆਉਣ ਵਾਲੀ ਨਸਲਾ ਕਰ ਗਿਆ ਕਿ ਆਖਰੀ ਜ਼ਾਤ ਤੱਕ ਜੰਮਲੇ ਦੇ ਇਨਸਾਫ ਦੇ ਖਿਲਾਫ ਲੜਾਂਗੇ ਉਹ ਕਿਵੇਂ ਅਸੀਂ ਆਪਣੇ ਸੰਗਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ ਸੁਣਿਆ ਤੁਸੀਂ ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਾਗੀ ਰਾ ਦੇ ਜਿਹੜਾ ਇਹਨਾਂ ਦਾ ਬਾਗੀ ਬਾਤ ਕੱਢੇ ਖਿਲਾਫ ਪਾ ਰਿਹਾ ਹੈ ਉਹ ਬਾਗੀ ਬੱਚੇ ਕਰਨਾ ਚਾਹੁੰਦੇ ਨੇ ਹੁੰਦ ਸਦਰਬਾਰ ਵਿੱਚ ਬੈਠੇ ਕਾਲੀਓ ਦੇ ਵਜ਼ੀਰੋ ਕਿ ਮੁਗਲੀ ਅਸਨ ਤੱਕ ਇਹਨਾਂ باغੀਆਂ ਬਾਰੇ ਤੁਹਾਡੀ ਕੀ رائے ਹੈ ਖਾਨ ਸਾਹਿਬ ਹੁਣ ਤੱਕ ਸਭ ਦੀ رائے ਇੱਕੋ ਹੀ ਹੋਣੀ ਚਾਹੀਦੀ ਹੈ ਗੁਰੂ ਪੀਤਾ ਦੀ ਹੋਂ ਤੱਕ ਤੇਰਾ ਸੀ ਮੋਢਿਆ ਤੇ ਡਿੱਗ ਚੁਕਾਉਣਾ ਸੀ ਬਸ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ ਬਾਕੀ ਗੁਰੂ ਦੇ ਬਾਕੀ ਬੱਚਿਓ ਸਾਡਾ ਧਰਮ ਕਬੂਲ ਕਰੋ ਜਾਂ ਬਹਿਰਮੀ ਨਾਲ ਮੰਨ ਲਈ ਤਿਆਰ ਹੋ ਜਾਓ ਪਹਿਲਾ ਵਰਨ ਕਬੂਲ ਜੀਵਨ ਕੀ ਛੜ ਆਸ ਹੋਸ ਬਨਾ ਕੀ ਰਹਿਣ ਕਾ ਤੋ ਆਓ ਹਮਾਰੇ ਪਾਸ ਕਾਦੀ ਸਾਹਿਬ ਫਤਵਾ ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ ਇਹ ਨਾ ਨੂੰ ਜ਼ਿੰਦਾਦਿਵਾਰੂ ਜਾਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ